ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜੀ ਇਹ ਝੋਟੀ sale ਆ ਜੀ, ਤੀਜਾ ਸੂਆ ਸੂਣ ਵਾਲੀ। ਤੇ ਬਾਈ ਹੋਰਾਂ ਦਾ ਪਿੰਡ ਆ ਜੀ ਚੱਕ ਗਿਲਜੇ ਵਾਲਾ, ਨੇੜੇ ਸੋਥਾ ਰੁਪਾਣਾ ਵੀ ਰਹਿ ਜਾਂਦਾ, ਇੱਕ ਪਾਸੇ ਖੋਨਣ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਦੂਜਾ ਸੂਆ ਬਾਈ ਹੋਰਾਂ ਨੇ ਘਰੇ ਚੋਈ ਵੀ ਆ, ਵਧੀਆ ਸੀਲ ਠੰਡੀ ਝੋਟੀ ਹੈ ਜੀ। ਤੀਜਾ ਸੂਆ ਸੂਣ ਲਈ ਤਿਆਰ। ਮਾੜਾ ਜਿਹਾ ਮੈਥੋਂ ਡਰਦੀ ਆ ਵੀ ਡਾਕਟਰਾਂ ਤੋਂ ਅਕਸਰ ਪਸ਼ੂ ਡਰਦਾ ਹੀ ਹੁੰਦਾ। ਅੱਗੇ ਵੀ ਤੋਰ ਕੇ ਵਹਿੰਦੇ ਸੀ ਪਰ ਤੋਰਨ 'ਚ ਡਰਦੀ ਆ ਥੋੜ੍ਹੀ। ਤੇ ਤੁਹਾਨੂੰ ਲੇਵਾ ਮੈਂ ਇੱਥੋਂ ਜ਼ੂਮ ਕਰਕੇ ਦਿਖਾ ਦਿੰਦਾ। ਮਾੜਾ ਜਿਹਾ ਹੱਕਿਓ ਬਈ। ਆਪਾਂ ਫਲੈਸ਼ ਜਗਾ ਲੈਂਦੇ ਪਹਿਲਾਂ। ਹੁਣ ਠੰਡੀ ਸੀ ਲਾਈ, ਨਹੀਂ ਤਾਂ ਗੱਭਣ ਪਸ਼ੂ ਐਂ ਹੱਥ ਨਹੀਂ ਲਾਉਣ ਦਿੰਦਾ ਹੁੰਦਾ, ਤੇ ਬਾਈ ਵਧੀਆ ਹੱਥ ਫੇਰੀ ਜਾਂਦਾ। ਹਾਲਾਂਕਿ ਮੇਰੇ ਵਾਂਗੂ ਬਾਈ ਵੀ ਕਦੇ ਕਦੇ ਹੀ ਆਉਂਦਾ ਪਸ਼ੂਆਂ 'ਚ। ਤੇ ਇੱਥੋਂ ਤੁਸੀਂ ਲੇਵੇ ਦੀ ਬਣਤਰ, ਥਣਾਂ ਦੀ ਵਿੱਥ ਚੈੱਕ ਕਰ ਲਓ। ਅੱਖਾਂ ਦਾ ਕਾਲਾ ਪਾਣੀ ਆ, ਫਲੈਸ਼ ਜਗਦੀ ਕਰਕੇ ਇਹ ਥੋੜ੍ਹਾ ਜਿਹਾ ਬਿੱਲੀਆਂ ਦਿਖਾ ਰਹੀ ਆ ਵੀ ਕਿਉਂਕਿ ਲਾਈਟ ਦੇ ਚਾਨਣੇ ਵੀਡੀਓ ਬਣ ਰਹੀ ਹੈ ਨਾ। ਸਿੰਗ ਦੀ ਕੁੰਡੀ ਹੈ ਜੀ, ਕੱਦ ਕਾਠ ਦਰਮਿਆਨਾ ਤੇ ਪੂਰੀ ਜੰਮੀ ਪਲੀ ਵਧੀਆ, ਜਾਣੀ ਕਿ ਉੱਤੋਂ ਵੀ ਗੋਲ ਮਟੋਲ ਪਈ ਆ ਵਧੀਆ। ਸਕਰੀਨ 'ਤੇ ਨੰਬਰ ਬਾਈ ਹੋਰਾਂ ਦਾ ਚਲਾ ਦਾਂਗੇ ਜੀ। ਹੋਰ ਕੋਈ ਜਾਣਕਾਰੀ ਲੈਣੀ ਹੋਵੇ ਇਸ ਮੱਝ ਬਾਰੇ ਤਾਂ ਤੁਸੀਂ ਬਾਈ ਨਾਲ ਫੋਨ 'ਤੇ ਕਨੈਕਟ ਕਰ ਸਕਦੇ ਹੋ। ਇੱਧਰਲੀ ਸਾਈਡ ਵੀ ਦਿਖਾ ਦਿੰਦੇ ਹਾਂ।
ਇਹਦੇ ਦਸ ਤੋਂ ਪੰਦਰਾਂ ਦਿਨ ਲੈ
ਦਸ ਤੋਂ ਪੰਦਰਾਂ ਦਿਨ ਲੈ ਜੂ ਬਾਈ ਹੋਰਾਂ ਦੇ ਦੱਸਣ ਮੁਤਾਬਕ ਦਸ ਤੋਂ ਪੰਦਰਾਂ ਦਿਨ ਲੈ ਜੂ ਜੀ।
ਪੱਕਾ।
ਤੇ ਅਡਰ ਕੁਆਲਿਟੀ ਬਹੁਤ ਵਧੀਆ, ਪੂਰਾ ਵਧੀਆ ਮੋਟਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਜ਼ੂਮ ਕਰਕੇ ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਰੇਟ ਜਿਹੜਾ ਇਹਦਾ ਫੋਨ 'ਤੇ ਰਹੂਗਾ, ਕਿਉਂਕਿ ਬਾਈ ਹੋਰਾਂ ਨੇ ਕਿਹੜਾ ਵੀ ਡੇਲੀ ਕੰਮ ਕਰਨਾ ਹੈ ਖਰੀਦ ਵੇਚ ਦਾ, ਅਤੇ ਉਸ ਹਿਸਾਬ ਨਾਲ ਰੇਟ ਹੋ ਜਾਂਦਾ ਹੁੰਦਾ। ਤੁਸੀਂ ਆ ਕੇ ਘਰੇ ਤਸੱਲੀ ਕਰ ਸਕਦੇ ਆ, ਵੇਖ ਸਕਦੇ ਆ। ਧੰਨਵਾਦ ਜੀ।
ਅੱਖਾਂ ਇਹਦੇ 'ਚ ਹੋਰ ਹੀ ਆ ਗਈਆਂ ਨਾ, ਬਾਕੀ ਸਾਰਾ ਸਹੀ ਹੈ।
ਚੱਲ ਰਹੀ ਹੈ ਨਾ ਇਹ ਵੀ।
ਮੰਮੀ, ਇਹਦੇ ਲਾਈਟਾਂ ਕਾਹਤੋਂ ਨਹੀਂ ਛੱਡਦੇ ਤੁਸੀਂ?